ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਭਗਵੰਤ ਮਾਨ ਨੇ ਰਾਮਪੁਰੇ ਫੂਲ ਦੇ ਵਿੱਚ ਜਾ ਕੇ ਇੱਕ ਪੁਲ ਦਾ ਉਦਘਾਟਨ ਕੀਤਾ, ਉਸ ਤੋਂ ਬਾਅਦ ਇੱਕ ਟਿੱਪਣੀ ਕੀਤੀ ਸੀ ਪੱਤਰਕਾਰ ਤੇ, ਤੇ ਤੁਹਾਨੂੰ ਮੈਂ ਉਹਦੀ ਵੀਡੀਓ ਦਿਖਾ ਦਿਆਂ ਮੈਂ, ਇਹ ਵਾਲੀ ਹੈ ਬਈ,
ਕੁਛ ਖਰੀਦ ਰੱਖੇ ਨੇ ਫੇਸਬੁੱਕ ਦੇ ਵਿਦਵਾਨ ਜੇ ਖਰੀਦ ਰੱਖੇ ਨੇ ਕੁਛ।
ਆਹ ਗੱਲ ਪੂਰੀ ਸੁਣਿਓ ਬਾਈ ਜੀ,
ਨਾਮ ਰਤਨ ਹੈ, ਕੰਮ ਰਤਨ ਵਾਲੇ ਹੈ ਨਹੀਂ। ਬੁਰਕੀ ਬਰਕੀ ਪਾਈ ਹੋਈ ਉਹਨਾਂ ਨੇ। ਉਹ ਕਹਿੰਦਾ ਜੀ ਟੈਂਟ ਜਿਹੜਾ ਦਿੱਲੀ ਤੋਂ ਆਇਆ, ਲੈ ਕੁਰਸੀਆਂ ਦਿੱਲੀ ਤੋਂ ਆਈਆਂ ਨੇ। ਮੈਂ ਕੱਲ ਪੁੱਛਿਆ ਕੁਰਸੀਆਂ ਲਾਉਣ ਵਾਲਿਆਂ ਨੂੰ, ਲੈ ਕਿੱਥੇ ਫਿਰਦੇ ਨੇ ਪੰਜਾਬ ਦੇ ਮੁੱਦੇ ਭਾਲਦੇ।
ਸੁਣਦੇ ਜਾਇਓ ਗੱਲਬਾਤ ਜੀ। ਹੁਣ ਇਹਨੇ ਇਹਨੇ ਗੱਲ ਕੀਤੀ ਹੈ ਵੀ ਰਤਨਦੀਪ ਸਿੰਘ ਜਿਹੜਾ ਧਾਲੀਵਾਲ ਹੈ ਉਹਨੂੰ ਮੁੱਦੇ ਨਹੀਂ ਹਥਿਆਏ ਵੀ ਇਹ ਕਿਹੋ ਜਿਹੀ ਗੱਲਾਂ ਕਰ ਰਿਹਾ, ਪਰ ਭਗਵੰਤ ਮਾਨ ਤੈਨੂੰ ਅੱਜ ਅਸੀਂ ਦੱਸਣੇ ਆ ਪੰਜਾਬ ਦੇ ਮੁੱਦੇ ਕੀ ਨੇ ਅਸਲ ਦੇ ਵਿੱਚ।
ਪੰਜਾਬ ਦੇ ਮੁੱਖ ਮੰਤਰੀ।
ਹੁਣ ਸੁਣਦਾ ਜਾਈਂ ਗੱਲ, ਧਿਆਨ ਨਾਲ ਸੁਣੀ ਮਾੜੀ। ਸਭ ਤੋਂ ਪਹਿਲਾਂ ਤੁਸੀਂ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਅਸੀਂ ਕਰਜ਼ਾ ਮੁਕਤ ਕਰਾਂਗੇ ਪੰਜਾਬ ਨੂੰ, ਤੁਹਾਡੇ ਤੁਸੀਂ ਸਭ ਤੋਂ ਜ਼ਿਆਦਾ ਕਰਜ਼ਾ ਤੁਸੀਂ ਚਾੜ੍ਹਿਆ। ਆਹ ਦੇਖੋ, ਮੈਂ ਸਾਰਾ ਪੂਰਾ ਇੱਕ ਲਿਸਟ ਬਣਾ ਕੇ ਲਿਆਇਆ ਜਿਹੜੇ ਤੁਹਾਡੇ ਵਾਅਦੇ ਕੀਤੇ ਸੀ, ਇਹ ਸਾਰੀ ਲਿਸਟ ਬਣਾਈ ਹੈ ਮੈਂ। ਆਹ ਦੇਖੋ, ਮੈਂ ਪੂਰੀ ਤੁਹਾਨੂੰ ਮੈਂ ਦਿਖਾਈ ਦੀ ਹੁਣ ਗੱਲਾਂ ਦੱਸਦਾ ਮੈਂ। ਸਭ ਤੋਂ ਪਹਿਲਾਂ ਤੁਸੀਂ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਅਸੀਂ ਕਰਜ਼ਾ ਖਤਮ, ਕਰਜ਼ਾ ਮੁਕਤ ਕਰਾਂਗੇ ਪੰਜਾਬ ਨੂੰ, ਤੁਹਾਡੇ ਕੋਲ ਉਹ ਨਹੀਂ ਹੋਇਆ, ਤੁਸੀਂ ਉਲਟਾ ਪੰਜਾਬ ਦੇ ਸਿਰ ਦੇ ਉੱਤੇ ਕਰਜ਼ਾ ਝਾੜਿਆ। ਉਸ ਤੋਂ ਬਾਅਦ ਤੁਸੀਂ ਗੱਲ ਕੀਤੀ ਸੀ ਨਸ਼ੇ ਦੀ, ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾ ਦਿਆਂਗੇ। ਪਿਛਲੇ ਜਿਹੜੇ ਸਰਕਾਰਾਂ ਨੇ ਜਿਹੜੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰਆਂ ਚੱਕੀਆਂ ਸੀ, ਉਹਨਾਂ ਨੂੰ ਤੁਸੀਂ ਮੰਨ ਲਓ ਪਰਖ ਲਿਆ, ਹੁਣ ਸਾਨੂੰ ਪਰਖੋ, ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ। ਤੇ ਲੋਕਾਂ ਦੇ ਹੱਥ ਜਿਹੜੇ ਨਸ਼ੇ ਕਰਦੇ ਨੇ ਜਿਹੜੇ ਨੌਜਵਾਨ, ਉਹਨਾਂ ਦੇ ਹੱਥਾਂ ਦੇ ਵਿੱਚੋਂ ਟੀਕੇ ਟੀਕੇ ਹੱਥ ਵੀ ਟੀਕੇ ਛੁਡਵਾ ਕੇ ਟਿਫਨ ਦਿਆ ਕਰਾਂਗੇ। ਪਰ ਅੱਜ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਨਹੀਂ ਖਤਮ ਹੋਇਆ। ਅੱਜ ਵੀ ਲੋਕ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹ ਟੀਕੇ ਨਾਲ ਅੱਜ ਵੀ ਮਰ ਰਹੇ ਨੇ, ਅੱਜ ਵੀ ਮਰੀ ਜਾਂਦੇ ਨੇ। ਅਗਲਾ ਤੁਹਾਡਾ ਭ੍ਰਸ਼ਟਾਚਾਰ ਦੀ ਗੱਲ ਕਰਦੇ ਹੋ, ਭ੍ਰਸ਼ਟਾਚਾਰ ਤੁਹਾਨੂੰ ਪਤਾ ਹੀ ਹੈ ਕਿੰਨਾ ਕੁ ਅੱਜ ਪੰਜਾਬ ਦੇ ਵਿੱਚ ਬਰਕਰਾਰ ਹੈਗਾ। ਉਸ ਤੋਂ ਬਾਅਦ ਜਿਹੜੇ ਇੱਕ ਗੱਲ ਕਰਦੇ ਸੀ ਆਮ ਬੰਦੇ ਦੀ ਸੁਣਵਾਈ, ਹੁਣ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਆਮ ਸਾਡੇ ਮੇ ਪੰਜਾਬ ਦੇ ਵਿੱਚ ਆਮ ਬੰਦੇ ਦੀ ਸੁਣਵਾਈ ਹੈ? ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਤੁਹਾਡਾ ਭਮੱਕੜ, ਜਿਹਨੂੰ ਕਹਿੰਦੇ ਤੁਸੀਂ ਸਾਡੇ ਭਮੱਕੜ ਨੇ ਕਿਹਾ ਕਿ ਸੀ ਐਮ ਸਾਹਿਬ ਸਾਡੀ ਗੱਲ ਸੁਣ ਲਓ ਦੋ ਮਿੰਟ, ਤੁਸੀਂ ਬਾਰੀ ਬੰਦ ਕਰ ਲਈ ਤੇ ਨਾਲ ਦੇ ਜਿਹੜੇ ਪੁਲਿਸ ਮੁਲਾਜ਼ਮ ਹੁੰਦੇ ਨੇ ਉਹਨਾਂ ਨੇ ਡਾਇਰੀ ਦੇ ਵਿੱਚ ਨੰਬਰ ਲਿਖਿਆ ਬਾਈ। ਤੁਹਾਡੇ ਭਮੱਕੜਾਂ ਦੀ ਤੁਹਾਡੀ ਤੁਸੀਂ ਗੱਲਬਾਤ ਨਹੀਂ ਸੁਣਦੇ, ਤੁਸੀਂ ਆਮ ਬੰਦੇ ਦੀ ਗੱਲਬਾਤ ਕਿੱਥੋਂ ਸੁਣ ਲਓਗੇ ਬਈ? ਕਿ ਤੁਹਾਨੂੰ ਯਾਦ ਤੁਹਾਡੀ ਜਿਹੜੀ ਯਾਦ ਜਿਹੜੀ ਕਮਜ਼ੋਰ ਹੈਗੀ, ਤੁਸੀਂ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਭੁੱਲ ਜਾਂਦੇ ਹੋ। ਅਜੇ ਗੱਲ ਇੱਥੇ ਨਹੀਂ ਰੁਕੀ, ਅੱਗੇ ਹੋਰ ਤੁਹਾਨੂੰ ਸੁਣਾਉਣਾ ਮੈਂ। ਸੜਕਾਂ ਦੇ ਹਾਲਾਤ, ਅੱਜ ਪੰਜਾਬ ਦਾ ਇੰਨਾ ਕੁ ਬੁਰਾ ਹਾਲ ਹੋ ਚੁੱਕਿਆ, ਸੜਕਾਂ ਜਮਾਂ ਟੁੱਟ ਚੁੱਕੀਆਂ ਨੇ, ਨਵੀਆਂ ਤੇ ਕੀ ਬਣਨੀਆਂ, ਤੁਹਾਡੇ ਕੋਲ ਦੁਬਾਰਾ ਉਹਦੀ ਪੈਚ ਵਰਕਿੰਗ ਵੀ ਨਹੀਂ ਕੀਤੀ ਜਾ ਰਹੀ। ਸੀਵਰਾਂ ਦੇ ਹਾਲਾਤ, ਸੀਵਰਾਂ ਦੇ ਹਾਲਾਤ ਅੱਜ ਇੰਨੇ ਕੁ ਮੇਰੇ ਸ਼ਹਿਰ ਅਬੋਹਰ ਸ਼ਹਿਰ ਦੇ ਮਾੜੇ ਹਾਲਾਤ ਨੇ ਕਿ ਲੋਕ ਅੱਕ ਚੁੱਕੇ ਨੇ ਯਾਰ, ਕਹਿੰਦੇ ਯਾਰ ਇਸ ਪਾਣੀ ਤੋਂ ਜਿਹੜਾ ਗੰਦਾ ਪਾਣੀ ਸਾਰਾ ਸੀਵਰਾਂ ਰਾਹੀਂ ਸ਼ਹਿਰ ਤੋਂ ਬਾਹਰ ਹੋਣਾ ਚਾਹੀਦਾ, ਉਹ ਗਲੀਆਂ ਦੇ ਵਿੱਚ ਰੁਕਿਆ ਹੋਇਆ ਹੈ, ਸੀਵਰ ਕੋਈ ਸਾਫ਼ ਨਹੀਂ ਹੈ। ਮੇਨ ਸੜਕਾਂ ਦੇ ਉੱਤੇ ਤੁਹਾਨੂੰ ਪਿਛਲੇ ਮੈਂ ਵੀਡੀਓ ਲਾਈਵ ਕਰਕੇ ਦਿਖਾਇਆ ਸੀ, ਸੀਤੋ ਰੋਡ ਤੋਂ ਇੰਨਾ ਕੁ ਬੁਰਾ ਹਾਲ ਹੋ ਚੁੱਕਿਆ ਹੈ। ਮੇਰੇ ਜਿਹੜੇ ਸ਼ਹਿ ਮੇਰੇ ਇੱਧਰ ਘਰਾਂ ਵਾਲੇ ਪਾਸੇ ਆਉਂਦੀ ਸੜਕ, ਉਧਰ ਬੁਰਾ ਹਾਲ ਹੋ ਚੁੱਕਿਆ। ਸੀਵਰਾਂ ਦਾ ਤਾਂ ਕੋਈ ਨਿਕਾਸੀ, ਕੋਈ ਪਾਣੀ ਦਾ ਨਹੀਂ ਸਿਸਟਮ, ਕੋਈ ਸਹੀ ਸਿਸਟਮ ਨਹੀਂ ਚੱਲ ਰਿਹਾ। ਤੈਨੂੰ ਅਸੀਂ ਦੱਸਣੇ ਭਗਵੰਤ ਮਾਨ ਪੰਜਾਬ ਦੇ ਮੁੱਦੇ। ਹੋਰ ਅੱਗੇ ਗੱਲ ਕਰਦੇ ਹੋ ਤੁਸੀਂ ਬਿਜਲੀ, ਤੁਸੀਂ ਗੱਲ ਕਰਦੇ ਸੀ ਇਹ ਬਾਦਲਾਂ ਦੀ, ਵੀ ਰਤਨਦੀਪ ਸਿੰਘ ਧਾਲੀਵਾਲ ਨੂੰ ਇਹ ਗੱਲ ਕੀਤੀ ਸੀ ਕਿ ਵੀ ਤੁਸੀਂ ਸਾਡੇ ਵਾਲੇ ਪਾਸੇ ਤਾਂ ਨਜ਼ਰ ਮਾਰ ਲੈਂਦੇ ਨੇ ਤੇ ਦੂਜੇ ਪਾਸੇ ਤੁਸੀਂ ਬਾਦਲਾਂ ਦੇ ਪਿੰਡ ਦੇ ਖਜੂਰਾਂ ਤੱਕ ਨਹੀਂ ਦਿਖਾਈਆਂ। ਯਾਰ ਭਗਵੰਤ ਮਾਨ, ਜੇਕਰ ਉਹਨੇ ਕੋਈ ਪੈਸਾ ਉਹਨੇ ਆਪਦੇ ਜੇਬ ਦੇ ਵਿੱਚੋਂ ਲਗਾਇਆ, ਜੇਕਰ ਇਮਾਨਦਾਰੀ ਦੇ ਲਗਾਇਆ, ਫਿਰ ਤਾਂ ਤੈਨੂੰ ਕਿੰਤੂ ਪਰੰਤੂ ਕਰਨ ਦੀ ਲੋੜ ਨਹੀਂ ਸੀ। ਜੇਕਰ ਉਹਨੇ ਪੰਜਾਬ ਦਾ ਪੈਸਾ ਲੁੱਟ ਕੇ ਖਜੂਰਾਂ ਲਾਈਆਂ ਨੇ, ਫਿਰ ਕਾਰਵਾਈ ਕਿਹਨੇ ਕਰਨੀ ਹੈ? ਮੈਨੂੰ ਤਾਂ ਇੱਕ ਗੱਲ ਦਾ ਜਵਾਬ ਦੱਸ ਯਾਰ ਤੂੰ। ਰਤਨਦੀਪ ਸਿੰਘ ਧਾਲੀਵਾਲ ਹਮੇਸ਼ਾ ਲਈ ਸਵਾਲ ਉਹਨੂੰ ਹੁੰਦਾ ਜਿਹੜਾ ਸੱਤਾ ਦੇ ਵਿੱਚ ਹੋਵੇ, ਜਿਹੜਾ ਸੱਤਾ ਤੋਂ ਬਾਹਰ ਹੋਵੇ ਉਹਨੂੰ ਸਵਾਲ ਕਦੇ ਨਹੀਂ ਕੀਤਾ ਜਾ ਸਕਦਾ। ਕਿਉਂਕਿ ਜੇਕਰ ਸੱਤਾ ਦੇ ਵਿੱਚ ਜੇਕਰ ਤੁਸੀਂ ਹੁਣ ਹੈਗੇ ਹੋ ਤਾਂ ਤੁਹਾਨੂੰ ਸਵਾਲ ਕਰਨਾ ਵੀ ਲਾਜ਼ਮੀ ਬਣਦਾ। ਪੱਤਰਕਾਰ ਵੀ ਕਰਨਗੇ, ਆਮ ਲੋਕ ਵੀ ਕਰਨਗੇ, ਹਰੇਕ ਜਿਹੜਾ ਸਮਝ ਰੱਖਦਾ ਉਹ ਤੁਹਾਨੂੰ ਸਵਾਲ ਜ਼ਰੂਰ ਕਰੇਗਾ। ਕਿਉਂਕਿ ਤੁਸੀਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕੀ ਕਰਦੇ ਸੀ, ਗੱਲਾਂ ਕਰਦੇ ਸੀ, ਤੇ ਅੱਜ ਤੁਹਾਡੀਆਂ ਗੱਲਾਂ ਕੀ ਚੱਲ ਰਹੀਆਂ ਨੇ। ਤੁਸੀਂ ਕਹਿੰਦੇ ਹੋ ਵੀ ਉਹਦਾ ਸੰਗਮਰਮਰ ਕਿੱਥੋਂ ਮੰਗਾਇਆ, ਉਹਦੀ ਘਰਵਾਲੀ ਦੇ ਨਾਲ ਜਾ ਕੇ ਲੈ, ਤੇ ਮਾਮਾ ਉਹਨੇ ਆਪਦੇ ਪੈਸਿਆਂ ਦਾ ਲਿਆਂਦਾ ਹੈ। ਜੇਕਰ ਨਹੀਂ ਜੇਕਰ ਜੇਕਰ ਉਹਨੇ ਪੰਜਾਬ ਦਾ ਪੈਸਾ ਲੁੱਟਿਆ, ਫਿਰ ਕਾਰਵਾਈ ਤਾਂ ਤੇਰੇ ਹੱਥ ਵਿੱਚ ਹੈ ਨਾ। ਅੱਜ ਰਾਜ ਭਾਗ ਸਾਰਾ ਤੰਤਰ ਮੰਤਰ ਤੇਰੇ ਹੱਥ ਵਿੱਚ ਦੇ, ਫਿਰ ਕਾਰਵਾਈ ਕਿਉਂ ਨਹੀਂ ਕਰਦਾ ਉਹਦੇ ਤੇ? ਤੂੰ ਕਹਿੰਦਾ, ਉਸ ਤੋਂ ਬਾਅਦ ਗੱਲ ਕਰਦਾ ਮਜੀਠੇ ਦੀ, ਤੂੰ ਕਹਿੰਦਾ ਮਜੀਠੇ ਨੂੰ ਕੋਈ ਹੱਥ ਪਾਉਣ ਵਾਸਤੇ ਜਿਗਰਾ ਚਾਹੀਦਾ, ਤੇ ਮਜੀਠੇ ਦੇ ਵਿੱਚੋਂ ਨਿਕਲਿਆ ਕੀ ਤੁਹਾਡੇ ਕੋਲੋਂ? ਨਸ਼ਾ। ਇਹ ਪੰਜਾਬ ਦੇ ਲੋਕਾਂ ਨੂੰ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਅਸੀਂ ਉਹਨੂੰ ਵੱਡੇ ਸਮਗਲਰ ਨੂੰ ਫੜਿਆ, ਨਸ਼ੇ ਵਾਲੇ ਨੂੰ, ਤੇ ਉਹਦੇ ਤੇ ਪਰਚਾ ਕੀ ਕੀਤਾ ਤੁਸੀਂ? ਵੱਧ ਆਮ ਆਮਦਨ ਤੋਂ ਵੱਧ ਉਹਦੇ ਜਿਹੜਾ ਉਹਨੇ ਪੈਸਾ ਇਕੱਠਾ ਕੀਤਾ ਹੈ। ਗੱਲ ਦੋਗਲੀ ਕਰਤੀ ਤੁਸੀਂ, ਗੱਲ ਸਪਸ਼ਟ ਨਹੀਂ ਦੱਸੀ ਤੁਸੀਂ। ਜੇਕਰ ਚਲੋ ਮੰਨਦੇ ਆ ਯਾਰ ਤੁਸੀਂ ਵਿਕਰਮਜੀਤ ਸਿੰਘ ਮਜੀਠੀਏ ਨੂੰ ਜਿਹੜਾ ਤੁਸੀਂ ਅੰਦਰ ਦਿੱਤਾ, ਉਸ ਤੋਂ ਬਾਅਦ ਤੁਹਾਡਾ ਫਰਜ਼ ਬਣਦਾ ਵੀ ਉਹਦੇ ਕੋਲ ਇਨਕੁਆਇਰ ਵੀ ਕੀਤਾ ਜਾਵੇ। ਉਹਦੇ ਕੋਲ ਜਿਹੜਾ ਪੈਸਾ ਉਹਨੇ ਪੰਜਾਬ ਦਾ ਲੁੱਟਿਆ, ਉਹ ਖਜ਼ਾਨੇ ਦੇ ਵਿੱਚ ਆਇਆ ਅਜੇ ਤੱਕ? ਸੁੱਖ ਵਿਲਾਸ ਦੀ ਗੱਲਾਂ ਕਰਦੇ ਸੀ, ਉਹਦਾ ਪੈਸਾ ਕੋਈ ਹੋਇਆ, ਉਹਦੇ ਤੇ ਕੋਈ ਕਾਰਵਾਈ ਹੋਈ ਹੈ? ਗੱਲ ਗੱਲ ਤੇ ਯਾਰ ਬਾਦਲ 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 ਜੀ। ਅਸਲ ਦੇ ਵਿੱਚ ਪਤਾ ਕੀ ਗੱਲ ਹੁੰਦੀ ਹੈ, ਜਿਹਦੇ ਤੋਂ ਬੰਦੇ ਤੋਂ ਡਰ ਲੱਗਦਾ ਨਾ, ਜਿਵੇਂ ਬੱਚੇ ਨੂੰ ਕਿਸੇ ਚੀਜ਼ ਤੋਂ ਵੀ ਆਪਾਂ ਆਪਾਂ ਨੂੰ ਡਰ ਲੱਗਦਾ, ਜਿਵੇਂ ਸ਼ੇਰ ਤੋਂ ਆਪਾਂ ਸ਼ੇਰ ਸ਼ੇਰ ਕਰੀ ਜਾਵਾਂਗੇ, ਇਸੇ ਤਰ੍ਹਾਂ ਮੈਨੂੰ ਤਾਂ ਲੱਗਦਾ ਭਗਵੰਤ ਮਾਨ ਨੂੰ ਡਰ ਲੱਗਦਾ ਸੁਖਬੀਰ ਸਿੰਘ ਬਾਦਲ ਤੋਂ, ਵੀ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਕਿਧਰ ਦੁਬਾਰਾ ਨਾ ਆ ਜਾਵੇ। ਇਹ ਸਭ ਤੋਂ ਜ਼ਿਆਦਾ ਇਹਨੂੰ ਡਰ ਲੱਗਦਾ, ਕਿਉਂਕਿ ਨਾਮ ਵੱਡੀਆਂ ਵੱਡੀਆਂ ਸਟੇਜਾਂ ਤੋਂ ਇਹੀ ਜਪਦਾ ਹੈ, ਬਾਦਲ ਬਾਦਲ ਬਾਦਲ, ਬਾਦਲਾਂ ਨੇ ਐਂ ਕਰਤਾ, ਬਾਦਲਾਂ ਨੇ ਉਹ ਕਰਤਾ, ਬਾਦਲ। ਯਾਰ ਤੂੰ ਦੱਸ ਯਾਰ ਤੂੰ ਕੀ ਕੀਤਾ? ਅੱਜ ਤੁਹਾਡੀ ਇੰਨੀ ਹਿੰਮਤ ਨਹੀਂ ਹੈ ਕਿ ਤੁਸੀਂ ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਦੇ ਵਿੱਚ ਇਹ ਕਹਿ ਸਕੋ ਵੀ ਅਸੀਂ ਕੰਮ ਕੀਤਾ, ਸਾਨੂੰ ਵੋਟਾਂ ਪਾ ਦਿਓ, ਨਹੀਂ ਤਾਂ ਨਾ ਪਾਇਓ।
ਤੁਸੀਂ ਜਾ ਕੇ ਉੱਥੇ ਭੰਡੀ ਪ੍ਰਚਾਰ ਪੂਰਾ ਕਰਨਾ ਹੈ, ਇੱਕ ਇਹ ਅੱਡੀ ਚੋਟੀ ਦਾ ਜ਼ੋਰ ਲਾਉਣਾ ਤੁਸੀਂ, ਪੈਸਾ ਵੀ ਪੰਜਾਬ ਦਾ ਬਰਬਾਦ ਕਰਨਾ ਜਾ ਕੇ ਉੱਥੇ ਤਰਨ ਤਾਰਨ ਜਾ ਕੇ, ਇੱਕ ਕਿਤੇ ਸੀਟ ਪਿੱਛੇ। ਸੀਟ ਦਾ ਸਮਾਂ ਕਿੰਨਾ ਰਹਿ ਗਿਆ? ਆ ਡੇਢ ਸਾਲ, ਆ ਡੇਢ ਸਾਲ ਰਹਿ ਗਿਆ ਤਕਰੀਬਨ। ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਵੋਟਾਂ ਆਉਣਗੀਆਂ। ਤੁਹਾਡੀ ਇੰਨੀ ਹਿੰਮਤ ਨਹੀਂ ਪੈਂਦੀ ਕਿ ਤੁਸੀਂ ਤਰਨ ਤਾਰਨ ਦੇ ਲੋਕਾਂ ਨੂੰ ਇਹ ਗੱਲ ਕਹਿ ਦਿਓ ਕਿ ਸਾ ਅਸੀਂ ਕੰਮ ਕੀਤਾ, ਸਾਨੂੰ ਵੋਟਾਂ ਪਾਇਓ, ਨਹੀਂ ਤਾਂ ਨਾ ਪਾਇਓ। ਫਿਰ ਤੋਂ ਸਾਨੂੰ ਪ੍ਰਚਾਰ ਕਰਨ ਦੀ ਕੀ ਲੋੜ ਪੈਂਦੀ? ਇਹ ਲੋਕਾਂ ਨੂੰ ਗੁੰਮਰਾਹ ਕਰਨਾ ਭਗਵੰਤ ਮਾਨ ਛੱਡ ਦੇ ਯਾਰ, ਲੋਕ ਬੜੇ ਅੱਕੇ ਪਏ ਨੇ ਇਸ ਆਮ ਆਦਮੀ ਪਾਰਟੀ ਤੋਂ। ਇਹਦੇ ਜਿਹੜੇ ਕਹਿੰਦਾ ਬਦਲਾਅ ਬਦਲਾਅ ਬਦਲਾਅ, ਲੋਕਾਂ ਦਾ ਪਾਰਾ ਚੜ੍ਹ ਜਾਂਦਾ ਵੀ ਯਾਰ ਬਦਲਾਅ ਇਹੋ ਜਿਹਾ, ਅਸੀਂ ਹੱਥ ਜੋੜ ਕੇ ਇਹ ਕਹਿੰਦੇ ਮਗਰੂ ਲਾਓ, ਇਹੋ ਜਿਹਾ ਮਗਰੂ ਲਾਉਣ ਨੂੰ ਫਿਰਦੇ ਨੇ ਲੋਕ। ਪੰਜਾਬ ਦੇ ਲੋਕ ਲਈ ਕੰਮ ਕਰੋ। ਜੇਕਰ ਰਤਨਦੀਪ, ਜਿਹੜਾ ਆਪਾਂ ਗੱਲ ਪਹਿਲੇ ਮੁੱਦੇ 'ਤੇ ਕੀਤੀ ਸੀ ਵੀ ਰਤਨ ਜਿਹੜਾ ਦੀਪ ਸਿੰਘ ਧਾਲੀਵਾਲ ਨੇ, ਉਹਨੂੰ ਮੁੱਦੇ ਨਹੀਂ ਇੱਥੇ ਆਉਂਦੇ, ਉਹਨੇ ਮੁੱਦੇ ਸਹੀ ਬਿਲਕੁਲ ਚੱਕੇ ਹੋਏ ਨੇ। ਉਹ ਪੰਜਾਬ ਦੀ ਗੱਲ ਕਰਦਾ, ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਉਹ ਕਿਹਾ ਸ਼ੋਸ਼ੇਬਾਜ਼ੀ ਨਹੀਂ ਕਰਦਾ, ਚੁਟਕਲੇ ਨਹੀਂ ਲੋਕਾਂ ਨੂੰ ਸੁਣਾਉਂਦਾ। ਨਸ਼ਿਆਂ ਦਾ ਮੁੱਦਾ ਉਹਨੇ ਚੱਕਿਆ, ਕਰਪਸ਼ਨ ਦਾ ਉਹਨੇ ਮੁੱਦਾ ਚੱਕਿਆ, ਹਰੇਕ ਮੁੱਦਾ, ਕਿਹੜਾ ਮੁੱਦਾ ਨਹੀਂ ਚੱਕਿਆ ਬਈ? ਜੇਕਰ ਦਿੱਲੀ ਤੋਂ ਟੈਂਟ ਹੁੰਦਾ, ਇਹਦੇ ਵਿੱਚ ਗਲਤ, ਇਹ ਬਿਲਕੁਲ ਦਰਅਸਲ ਗਲਤ ਹੈ ਬਈ। ਤੁਸੀਂ ਉੱਥੋਂ ਕਿਉਂ ਲਿਆਉਂਦੇ ਹੋ? ਪੰਜਾਬ ਦੇ ਵਿੱਚ ਕੀ ਸਿਸਟਮ ਕੁਰਸੀਆਂ ਹੈ ਨਹੀਂ ਜਾਂ ਹੋਰ ਕੋਈ ਸਿਸਟਮ ਹੈ ਨਹੀਂ ਜਾਂ ਟੱਟ ਕੇ ਟੈਂਟ ਖਤਮ ਹੋ ਗਏ ਸਾਡੇ ਪੰਜਾਬ ਦੇ ਵਿੱਚ? ਇਹ ਗੱਲਾਂ ਕਰਨੀਆਂ ਛ ਭਗਵੰਤ ਮਾਨ ਛੱਡ ਦੇ, ਪੰਜਾਬ ਦੇ ਮੁੱਦਿਆਂ 'ਤੇ ਕੰਮ ਕਰ। ਡੇਢ ਸਾਲ ਰਹਿ ਗਿਆ ਸਿਰਫ, ਡੇਢ ਸਾਲ ਦੇ ਵਿੱਚ ਸਿਰਫ ਅਸੀਂ ਅੱਜ ਅੱਜ ਤੱਕ ਅਸੀਂ ਚੁਟਕਲੇ ਸੁਣ ਸੁਣ ਕੇ ਸਾਡੇ ਕੰਨ ਬੋਲੇ ਹੋ ਗਏ ਨੇ। ਹੁਣ ਸਾਨੂੰ ਇਹ ਕਿਉਂਕਿ ਰੀਲਾਂ ਤੇਰੇ ਜਿਹੜੇ ਚੁਟਕਲੇ ਇਹ ਸੱਤਾ ਵਿੱਚੋਂ ਜਦੋਂ ਬਾਹਰ ਸੀ ਉਦੋਂ ਸਾਨੂੰ ਚੰਗੇ ਲੱਗਦੇ ਸੀ, ਹੁਣ ਤੂੰ ਇਸ ਟਾਈਮ ਪੰਜਾਬ ਦਾ ਮੁਖੀ ਬੰਦਾ ਹੈ। ਮੁਖੀ ਬੰਦਾ ਹਮੇਸ਼ਾ ਸੀਰੀਅਸ ਹੁੰਦਾ, ਚੁਟਕਲੇ ਨਹੀਂ ਸੁਣਾਉਂਦਾ ਲੋਕਾਂ ਨੂੰ, ਆਹ ਕਹਾਣੀਆਂ ਨਹੀਂ ਸੁਣਾਉਂਦਾ, ਕਾਂ ਦੇ ਕਾਂ ਦੇ ਬੇਟੇ ਨੂੰ ਰੋੜੇ ਵਾਲੀ ਆ ਕੀ ਗੰਦ ਜਿਹਾ ਮਾਰੀ ਜਾਂਦਾ ਦੱਸ। ਇਹ ਕੋਈ ਗੱਲਾਂ 'ਚੋਂ ਗੱਲਾਂ ਨੇ ਯਾਰ ਦੱਸ। ਪੰਜਾਬ ਦੇ ਮੁੱਦਿਆਂ ਦੀ ਗੱਲ ਕਰ, ਪੰਜਾਬ 'ਚ ਜਿਹੜਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਤੂੰ ਵਾਅਦਾ ਕੀਤਾ ਨਾ, ਉਹ ਬਣਾ ਤੂੰ। ਦੂਜੀਆਂ ਪਾਰਟੀਆਂ ਨੂੰ ਛੱਡ ਦੇ, ਬਾਦਲਾਂ ਨੂੰ ਛੱਡ ਦੇ, ਕਾਂਗਰਸ ਨੂੰ ਛੱਡ ਦੇ, ਕੋਈ ਵੀ ਛੱਡ ਦੇ, ਜੇ ਜੇਕਰ ਪੰਜਾਬ ਦੇ ਵਿੱਚ ਰਾਜ ਭਾਗ ਸੰਭਾਲਣਾ ਤੂੰ। ਇੰਨੀ ਕੁ ਮੇਰੀ ਬੇਨਤੀਆਂ ਕਰ ਪ੍ਰਵਾਨ ਕਰਨੀ ਆ ਵੀਰੇ, ਕੋਈ ਭੁੱਲ ਚੁੱਕ ਹੋਵੇ ਤਾਂ ਮਾਫੀ ਦੇਣਾ ਮੈਨੂੰ, ਕਿਉਂਕਿ ਅਸੀਂ ਵੀ ਹੁਣ ਵੀ ਅੱਜ ਮੈਂ ਜਿਹੜੀ ਵੀਡੀਓ ਦੇਖਿਆ ਸੀ ਉਹਦਾ ਮੈਂ ਕਿਹਾ ਚਲੋ ਭਗਵੰਤ ਮਾਨ ਵੀ ਜਵਾਬ ਦੇਈਏ ਆ ਸਰਕਾਰਾਂ ਨੂੰ, ਕਿਉਂਕਿ ਲੋਕ ਤੁਹਾਡੇ ਤੋਂ ਅੱਕੇ ਪਏ ਨੇ ਬਈ। ਤੁਸੀਂ ਪੰਜਾਬ ਦੇ ਲੋਕਾਂ ਲਈ ਕੰਮ ਕਰੋ, ਪੰਜਾਬ ਦੀਆਂ ਸੜਕਾਂ ਸਹੀ ਕਰੋ, ਪੰਜਾਬ ਦੇ ਵਿੱਚ ਜਿੰਨੇ ਜਿਹੜੇ ਅਵਾਰਾ ਪਸ਼ੂ ਨੇ ਉਹਨਾਂ 'ਤੇ ਕੰਮ ਕਰੋ। ਆਪਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਵੇਖ ਕਿੱਡਾ ਵੱਡਾ ਆਪਾਂ ਪੰਜਾਬ ਦਾ ਆਪਦਾ ਨਾਮ ਵਧੀਆ ਚੰਗਾ ਕਲਾਕਾਰ ਆਪਾਂ ਹੱਥੋਂ ਗਵਾਇਆ। ਸਿਰਫ ਸਰਕਾਰ ਭਾਵੇਂ ਮਰਿਆ ਖਤਮ ਜਿੱਥੇ ਮਰਜ਼ੀ ਹੋਇਆ, ਪਰ ਆਪਣੇ ਹਵਾ ਪੰਜਾਬ ਦੇ ਵਿੱਚ ਵੀ ਗਾਵਾਂ ਕਿੰਨੀਆਂ ਅਵਾਰਾ ਘੁੰਮਦੀਆਂ ਨਾ, ਉਹਦਾ ਵੀ ਧਿਆਨ ਰੱਖੀਏ ਵੀ ਉਹਨਾਂ ਨੂੰ ਕਿਤੇ ਆਪਾਂ ਟੈਕਸ ਤਾਂ ਲੈਂਦੇ ਹਾਂ ਉਹਦੇ ਨਾਮ 'ਤੇ, ਪਰ ਉਹਦੇ 'ਤੇ ਕੰਮ ਨਹੀਂ ਕਰਦੇ, ਕਿਉਂਕਿ ਸ਼ਹਿਰਾਂ ਦੇ ਵਿੱਚ ਅਨੇਕਾਂ ਗਾਵਾਂ ਫਿਰਦੀਆਂ ਜਿਹੜੀਆਂ ਅਵਾਰਾ ਫਿਰਦੀਆਂ, ਉਹਦੇ ਨਾਲ ਅਨੇਕਾਂ ਉਹਦੇ ਨਾਲ ਹੁੰਦੇ ਨੇ ਐਕਸੀਡੈਂਟ।
ਹੋ ਵੀ ਰਹੇ ਨੇ, ਮੌਤਾਂ ਵੀ ਹੋ ਰਹੀਆਂ ਨੇ, ਐਕਸੀਡੈਂਟ ਵੀ ਹੋ ਰਹੇ ਨੇ। ਆਪਾਂ ਉਹਨਾਂ ਚੀਜ਼ਾਂ 'ਤੇ ਕੰਮ ਕਰੀਏ ਜਿਹੜੇ ਪੰਜਾਬ ਦੇ ਲੋਕ ਤੁਹਾਨੂੰ ਸਲਾਹੁਣ। ਇਹਦੇ ਚੁਟਕਲੇ ਸੁਣਾ ਸੁਣਾ ਕੇ ਯਾਰ, ਚੁਟਕਲੇ ਕਿੰਨੇ ਕੁ ਦਿਨ ਸੁਣਾਂਗੇ ਤੁਹਾਡੇ ਯਾਰ? ਹੱਦ ਹੁੰਦੀ ਹੈ ਕੋਈ ਚੀਜ਼ ਦੀ, ਹਰੇਕ ਚੀਜ਼ ਚੀ ਹਰੇਕ ਕੰਮ ਦੀ ਮ ਇੱਕ ਮਰਿਆਦਾ ਹੁੰਦੀ ਹੈ ਵੀ ਇੰਨੇ ਕੁ ਟਾਈਮ ਤੱਕ ਇਹ ਚੀਜ਼ ਚੰਗੀ ਲੱਗਦੀ। ਜਦੋਂ ਬੰਦਾ ਓਵਰ ਹੋ ਜਾਂਦਾ, ਬੰਦਾ ਯਾਰ ਕਹਿੰਦਾ ਬੋਰ ਹੋ ਜਾਂਦਾ ਯਾਰ। ਚੁਟਕਲੇ ਨਹੀਂ ਸਾਨੂੰ ਚਾਹੀਦੇ, ਸਾਨੂੰ ਚਾਹੀਦਾ ਕੰਮ ਚਾਹੀਦਾ। ਡੇਢ ਸਾਲ ਦੇ ਵਿੱਚ ਕੰਮ ਕਰਕੇ ਦਿਖਾਓਗੇ ਤਾਂ ਤੁਹਾਨੂੰ ਫਿਰ ਵੀ ਰਾਜ ਭਾਗ ਮਿਲ ਜਾਏਗਾ, ਨਹੀਂ ਤਾਂ ਫਿਰ ਜਿਵੇਂ ਪਿਛਲੇ ਅੱਜ ਭਟਕਦੇ ਫਿਰਦੇ ਨੇ, ਇੱਕ ਦੂਜੇ ਦੀ ਕੰਧਾਂ 'ਚ ਵ- ਵੱਜਦੇ ਫਿਰਦੇ ਨੇ, ਉਸ ਤਰ੍ਹਾਂ ਤੁਸੀਂ ਵੱਜੋਗੇ ਬਈ। ਪਰ ਲੋਕਾਂ ਨੇ ਤੁਹਾਨੂੰ ਦੁਬਾਰਾ ਨਹੀਂ ਬਿਠਾਉਣਾ ਇਸ ਕੁਰਸੀ 'ਤੇ, ਇਹ ਗੱਲ ਯਾਦ ਰੱਖਿਓ। ਬਦਲਾਵ ਦੇ ਨਾਮ 'ਤੇ ਲੋਕ ਕੰਬਣਗੇ, ਕਿਤੇ ਬਦਲਾਵ ਨਾ ਦੁਬਾਰਾ ਲੈ ਆਇਓ ਬਾਈ। ਇਹੋ ਜਿਹਾ ਬਦਲਾਵ ਸਾਨੂੰ ਨਹੀਂ ਚਾਹੀਦਾ, ਸਾਨੂੰ ਚਾਹੀਦਾ ਵੀ ਸਾਡਾ ਸਿਸਟਮ ਸਹੀ ਕਰੋ ਬਸ। ਸਾਨੂੰ ਫ੍ਰੀ ਦੀ ਸਹੂਲਤਾਂ ਵੀ ਨਹੀਂ ਚਾਹੀਦੀਆਂ ਬਈ। ਇਹ ਫ੍ਰੀ ਦੀ ਸਹੂਲਤਾਂ ਤੁਹਾਨੂੰ ਮੁਬਾਰਕ ਹੋਣ, ਅਸੀਂ ਚੰਗੇ ਭਲੇ ਹਾਂ, ਅਸੀਂ ਆਪਦਾ ਕੰਮ ਕਰਕੇ ਅਸੀਂ ਆਪਦਾ ਬਿੱਲ ਵੀ ਭਰ ਸਕਦੇ ਹਾਂ, ਸਾਰਾ ਕੁਛ ਕਰ ਸਕਦੇ ਹਾਂ, ਪਰ ਉਹਦੇ ਬਦਲੇ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦਿਓ। ਇੰਨੀਆਂ ਕੁ ਬੇਨਤੀਆਂ ਤਰ- ਕਰਵਾ ਪ੍ਰਵਾਨ ਕਰਨੀ ਹੈ, ਕੋਈ ਭੁੱਲ ਚੁੱਕ ਹੋਵੇ ਤਾਂ ਗਲਤੀ ਮਾਫ ਕਰਿਓ। ਬਹੁਤ ਬਹੁਤ ਧੰਨਵਾਦ ਜੀ।